ਪਿਛਲੇ ਦਿਨੀ ਥਾਣਾ ਤਲਵਾੜਾ ਦੇ ਅਧੀਨ ਪੈਂਦੇ ਪਿੰਡ ਨਮੋਲੀ ਵਿਖੇ ਇੱਕ ਘਰ ਵਿੱਚ ਚੋਰੀ ਹੋਈ ਸੀ। ਇਸ ਸੰਬੰਧੀ ਪ੍ਰੈਸ ਨੂੰ ਜਾਣਕਾਰੀ ਦਿੰਦਿਆਂ ਹੋਇਆ ਡੀਐਸਪੀ ਦਸੂਹਾ ਨੇ ਕਿਹਾ ਕਿ ਇਕੱਤੀ ਮਾਰਚ ਨੂੰ ਮਲਕੀਤ ਕੌਰ ਪਤਨੀ ਓਂਕਾਰ ਸਿੰਘ ਨੇ ਆਪਣੇ ਘਰ ਸੋਨੇ ਅਤੇ ਚਾਂਦੀ ਦੇ ਗਹਿਣੇ ਚੋਰੀ ਹੋਣ ਦੀ ਰਿਪੋਰਟ ਥਾਣਾ ਤਲਵਾੜਾ ਵਿਖੇ ਦਰਜ ਕਰਵਾਈ ਸੀ ਤੇ ਤਲਵਾੜਾ ਪੁਲਿਸ ਨੇ ਪੰਜ ਅਪ੍ਰੈਲ ਨੂੰ ਮੁਸਤੈਦੀ ਨਾਲ ਕਾਰਵਾਈ ਕਰਦੇ ਹੋਏ ਆਰੋਪੀ ਨੂੰ ਕਾਬੂ ਕਰ ਲਿਆ ਤੇ ਪੁੱਛਗਿੱਛ ਦੇ ਦੌਰਾਨ ਉਸਦੇ ਘਰੋਂ ਅੱਠ ਤੋਲੇ ਸੋਨਾ ਅਤੇ ਅਠੱਤੀ ਤੋਲੇ ਚਾਂਦੀ ਦੇ ਗਹਿਣੇ ਬਰਾਮਦ ਕੀਤੇ ਗਏ। PUBLIC SPOT NEWS ਦੇ ਨਾਲ ਤਲਵਾੜਾ ਤੋਂ ਮੁਕੇਸ਼ ਸ਼ਰਮਾ ਦੀ ਰਿਪੋਰਟ।
ਸਾਡੇ ਜ਼ਿਲ੍ਹੇ ਦੇ ਐਸਐਸਪੀ ਮਾਨਯੋਗ ਸੁਰਿੰਦਰ ਲਾਂਬਾ ਜੀ ਆਈਪੀਐਸ, ਐਸਪੀ ਇਨਵੈਸਟੀਗੇਸ਼ਨ ਸਰਬਜੀਤ ਸਿੰਘ ਬਾਹੀਆ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਹੇਠ ਜਿਹੜੀ ਸਪੈਸ਼ਲ ਕੰਪੇਨ ਚਲਾਈ ਜਾ ਰਹੀ ਹੈ ਭੈੜੇ ਪੁਰਸ਼ਾਂ ਦੇ ਖਿਲਾਫ, ਕੋਡ ਆਫ ਕੰਡਕਟ ਲੱਗੇ ਹੋਣ ਕਾਰਨ, ਇੱਥੇ ਪਿੰਡ ਤਲਵਾੜੇ ਦੇ ਵਿੱਚ ਨਮੋਲੀ ਹਾਰ ਇੱਕ ਘਰ ਦੇ ਵਿੱਚ ਚੋਰੀ ਹੋ ਗਈ ਸੀ, ਜਿੱਥੋਂ ਕਾਫੀ ਮਾਤਰਾ ਵਿੱਚ ਸੋਨੇ ਦੇ ਗਹਿਣੇ ਤੇ ਚਾਂਦੀ ਦੇ ਗਹਿਣੇ ਜਿਹੜੇ ਆ ਉਹ ਕੋਈ ਅਹ, ਚੋਰ ਨਾਮਲੂਮ ਚੋਰ ਜਿਹੜਾ ਉਹ ਚੋਰੀ ਕਰਕੇ ਲੈ ਗਿਆ ਸੀ। ਅਹ ਥਾਣੇ ਤਲਵਾੜਾ ਦੇ ਐਸਐਚਓ ਸਰਦਾਰ ਹਰਜਿੰਦਰ ਸਿੰਘ ਜਿਹੜੇ, ਉਹਨਾਂ ਨੇ ਬਹੁਤ ਮਿਹਨਤ ਕੀਤੀ ਇਹਦੇ ਵਿੱਚ, ਵੱਖ ਵੱਖ ਟੀਮਾਂ ਲਗਾ ਕੇ ਇਹਦੀ ਇਨਵੈਸਟੀਗੇਸ਼ਨ ਕੀਤੀ। ਇਹਨਾਂ ਨੂੰ ਉਹਦੇ ਵਿੱਚ ਇੱਕ ਵੱਡੀ ਪ੍ਰਾਪਤੀ ਹੋਈ ਹੈ ਵੀ ਜਿਹੜਾ ਮੇਨ ਚੋਰ ਹੈ ਜਿਹੜਾ, ਉਹ ਇਹਨਾਂ ਨੇ ਅਰੈਸਟ ਕਰ ਲਿਆ ਤੇ ਜਿਹੜਾ ਉਹਨੇ ਸਮਾਨ ਜਿੰਨਾ ਵੀ ਉੱਥੋਂ ਸੋਨੇ ਦਾ ਔਰ ਚਾਂਦੀ ਦਾ ਚੋਰੀ ਕੀਤਾ ਸੀ, ਉਹ ਸਾਰਾ ਬਰਾਮਦ ਕਰ ਲਿਆ। ਅੱਜ ਅਸੀਂ ਇਹਨੂੰ ਕੋਰਟ 'ਚ ਪੇਸ਼ ਕੀਤੇ ਅਹ ਕਰਨ ਲਈ ਜਾ ਰਹੇ ਹਾਂ ਤੇ ਉੱਥੋਂ ਇਹਨਾਂ ਦਾ ਪੁਲਿਸ ਰਿਮਾਂਡ ਲੈ ਕੇ ਹੋਰ ਵੀ ਤਫਤੀਸ਼ ਕਰਾਂਗੇ। ਇਹਨਾਂ ਕੋਈ ਹੋਰ ਜੇ ਹੋਰ ਕੋਈ ਚੋਰੀਆਂ ਕੀਤੀਆਂ ਹੋਣਗੀਆਂ ਤਾਂ ਉਹ ਵੀ ਬਰਾਮਦ ਕਰਨ ਦੀ ਕੋਸ਼ਿਸ਼ ਕਰਾਂਗੇ।
ਸਰ, ਕੀ ਕੀ ਇਹ ਪੜੋਸੀ ਸੀਗਾ? ਕੀ ਕਿਸ ਤਰ੍ਹਾਂ ਇਹਨੇ ਚੋਰੀ ਕੀਤੀ?
ਇਹ ਜਿਹੜਾ ਪਰਿਵਾਰ ਸੀ, ਇਹ ਕਿਤੇ ਬਾਹਰ ਗਿਆ ਹੋਇਆ ਸੀ ਆਪਣੇ ਰਿਸ਼ਤੇਦਾਰਾਂ ਦੇ ਵਿਆਹ ਦੇ ਵਿੱਚ, ਤੇ ਜਦੋਂ ਇਹਨੂੰ ਅਹ, ਪਤਾ ਸੀ ਵੀ ਇਹ ਘਰ ਦੇ ਵਿੱਚ ਕੋਈ ਨਹੀਂ ਹੈ, ਤੇ ਇਹਨੂੰ ਉੱਥੇ ਚੋਰੀ ਕਰ ਲਈ।
ਇਹਨਾਂ ਦਾ ਪੜੋਸੀ ਹੈ?
ਹਾਂਜੀ।
ਸਰ, ਹੁਣ ਤੱਕ ਕਿੰਨੀ ਰਿਕਵਰੀ ਹੋਈ ਆ?
ਇਹਦੇ ਵਿੱਚ ਸਾਡੇ ਕੋਲ ਅੱਠ ਤੋਲੇ ਜਿਹੜੇ ਆ ਸੋਨਾ ਤੇ ਅਠਾਈ ਅਹ, ਤੋਲੇ ਜਿਹੜੀ ਹੈ, ਨਹੀਂ ਸੋਰੀ, ਅਠੱਤੀ ਅਹ, ਜਿਹੜੀ ਹੈਗੀ ਆ ਉਹ ਚਾਂਦੀ ਦੇ ਜਿਹੜੇ ਅਹ, ਗਹਿਣੇ ਆ ਤੋਲੇ, ਉਹ ਬਰਾਮਦ ਹੋਏ ਨੇ।
ਕੋਈ ਨਕਦੀ ਕੀਤਾ ਸਰ?
ਨਹੀਂ, ਹਲੇ ਅਹ, ਪੁੱਛਗਿੱਛ ਕੀਤੀ ਜਾ ਰਹੀ ਹੈ। ਜੇ ਕੋਈ ਹੋਰ ਵੀ ਬਰਾਮਦਗੀ ਹੋਈ ਤਾਂ ਤੁਹਾਨੂੰ ਜ਼ਰੂਰ ਦੱਸਾਂਗੇ।
ਹੈ ਕਿੱਥੋਂ ਦਾ ਬੰਦਾ ਇਹ?
ਨਮੋਲੀ ਹਾਰ ਦਾ ਹੀ, ਉਸੇ ਪਿੰਡ ਦਾ ਮੁੰਡਾ ਹੈ।
ਕਿੰਨੇ ਜਣੇ ਜੀ, ਮਤਲਬ ਕਿ ਉਹਦਾ?
ਫਿਲਹਾਲ ਤਾਂ ਅਹ, ਇਕੱਲਾ ਹੀ। ਹੋਰ ਪੁੱਛਗਿੱਛ ਕਰਕੇ ਜੇ ਕੋਈ ਹੋਰ ਕੋਈ ਨਾਲ ਦਾ ਸਾਥੀ ਹੋਏਗਾ ਤਾਂ ਉਹਨੂੰ ਅਰੈਸਟ ਕਰਨ ਦੀ ਕੋਸ਼ਿਸ਼ ਕਰਾਂਗੇ।
ਇਹਦਾ ਕੋਈ ਪਹਿਲਾਂ ਕੋਈ ਕ੍ਰਿਮੀਨਲ ਰਿਕਾਰਡ ਕੋਈ ਹੈ?
ਨਹੀਂ ਨਹੀਂ, ਪਹਿਲਾਂ ਇਹਦੇ ਖਿਲਾਫ ਕੋਈ ਪਰਚਾ ਦਰਜ ਹੈ।
ਜੀ ਸਰ।
ਇੱਕ ਮਿੰਟ।